ਦੇਖ ਕੇ ਤਾਂ ਮੈਨੂੰ ਐਦਾਂ ਲੱਗ ਰਿਹਾ ਕਿ ਅੱਜ ਅਸੀਂ ਆਲਰੇਡੀ ਜਿੱਤ ਚੁੱਕੇ ਹਾਂ।
और अ, काम देखा हमने, जो भी काम किया ना, वो एक बारी जा- चले गए ना इनके पास तो इन्होंने काम पूरा करना है।
ਹੈ ਸਾਨੂੰ ਪੂਰੀ ਉਮੀਦ ਹੈ ਇਹਨਾਂ ਤੇ ਵੀ ਸਾਡੇ ਜਿਹੜੇ ਕੰਮ ਵੈਸੇ ਤਾਂ ਹੁੰਦੇ ਹੀ ਆਏ ਆ, ਤਾਂ ਹੋਰ ਵੀ ਹੋਣਗੇ।
ਤੁਹਾਨੂੰ ਹੀ ਪਾਣੀ ਹੈ ਜੀ।
ਬੈਸਟ ਵੀ ਸੀ, ਮੈਂ ਕਿਹਾ ਜਿੱਤ ਕੇ ਵੀ ਇੱਥੇ ਆਣਗੇ, ਸਭ ਜਣੇ ਮੁਬਾਰਕ ਦੇਣਗੇ।
And I am very happy, very happy to see ਜਿੰਨਾ ਰਿਸਪੌਂਸ ਔਰ ਜਿੰਨਾ ਰਿਵਾਰਡ ਔਰ ਲਵ ਸਾਨੂੰ ਮਿਲ ਰਿਹਾ ਹੈ। I am so happy, thank you so much.
ਢੋਲ ਦਾ ਸ਼ੋਰ ਹੈ ਤੇ ਵੋਟਾਂ ਦਾ ਜ਼ੋਰ ਹੈ। ਨਗਰ ਨਿਗਮ ਚੋਣਾਂ ਚੱਲ ਰਹੀਆਂ ਤੇ ਇਹ ਸ਼ੋਰ ਜਿਹੜਾ ਵਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵਾਰਡ ਨੰਬਰ ਤਰੇਹਠ ਤੋਂ Aam Aadmi ਪਾਰਟੀ ਦੇ ਉਮੀਦਵਾਰ ਮਨਿੰਦਰ ਕੌਰ ਘੁੰਮਣ ਦੇ ਵੱਲੋਂ ਲਗਾਤਾਰ ਘਰ ਘਰ ਜਾ ਕੇ ਵੋਟਰਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਹੋ ਜੀ, ਕੱਲ ਸ਼ਾਮ ਨੂੰ ਪ੍ਰਚਾਰ ਬੰਦ ਹੋ ਜਾਏਗਾ ਤਾਂ ਉਡੀਕ ਰਹੇਗੀ ਇੱਕੀ ਦਸੰਬਰ ਦੀ।
ਹਾਂਜੀ, ਮੈਨੂੰ ਤਾਂ ਅੱਜ ਹੀ ਇੱਕੀ ਦਸੰਬਰ ਲੱਗ ਰਿਹਾ, ਜਿੱਤ ਦਾ ਐਲਾਨ ਹੋਣਾ ਬਾਕੀ ਆ। ਦੇਖੋ, ਇੰਨਾ ਪਿਆਰ, ਇੰਨਾ ਭਰਵਾਂ ਹੁੰਗਾਰਾ। ਸਹੀ ਗੱਲ ਹੈ। ਤਾਂ ਦੇਖੋ ਤੁਸੀਂ ਮਾਹੌਲ ਦੇਖੋ।
ਮਾਹੌਲ ਬਣਿਆ ਹੋਇਆ ਵਾ ਤੇ ਉਡੀਕ ਹੈ ਇੱਕੀ ਦਸੰਬਰ ਦੀ, ਜਦੋਂ ਇੱਕੀ ਦਸੰਬਰ ਨੂੰ VOTING ਹੋਏਗੀ ਤੇ ਸ਼ਾਮ ਨੂੰ ਈਵੀਐਮ ਮਸ਼ੀਨਾਂ ਖੁੱਲਣਗੀਆਂ। ਲਗਾਤਾਰ ਕੰਮ ਦੇ ਬੇਸ ਦੇ ਉੱਤੇ ਲੋਕਾਂ ਦੇ ਵਿਚਕਾਰ ਹੋ, ਅੱਜ ਈ ਬਲੋਕ ਦੇ ਵਿੱਚ ਆਇਓ, ਇਹ ਏਰੀਆ ਜਿਹੜਾ ਵਾ ਤੁਹਾਡੇ ਵਾਰਡ ਦੇ ਵਿੱਚ ਨਵਾਂ ਜੋੜਿਆ ਗਿਆ, ਕਿਸ ਤਰ੍ਹਾਂ ਦੇ?
ਅਸੀਂ ਇਹਨਾਂ ਇਸ ਏਰੀਆ ਦੀਆਂ ਥੋੜੀਆਂ ਪ੍ਰੋਬਲਮਸ ਨੇ। ਇਹੀ ਸੜਕ ਨੂੰ ਦੇਖੋ, ਦਸ ਪੰਦਰਾਂ ਸਾਲ ਇੱਕ ਕਾਉਂਸਲਰ ਨੇ ਇੱਕ ਸੜਕ ਨਹੀਂ ਬਣਾ ਸਕੇ। ਤਾਂ ਹੁਣ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਇਆ ਹੈ ਕਿ ਇਹ ਪੂਰੇ ਜੋ ਵੀ ਇਹ ਕਹਿਣਗੇ, ਉਸੇ ਤਰੀਕੇ ਦੇ ਨਾਲ ਕੰਮ ਹੋਏਗਾ। ਪਾਸ ਨੇ, ਟੈਂਡਰ ਪਾਸ ਹੋਏ ਹੋਏ ਨੇ, ਬਸ ਇਸ ਇਲੈਕਸ਼ਨਸ ਤੋਂ ਬਾਅਦ ਥੋੜੀ ਗਰਮੀ ਹੁੰਦੀ ਹੈ ਤਾਂ ਸਟਾਰਟ ਹੋ ਜਾਏਗਾ ਕੰਮ।
ਤਾਂ ਅਪੀਲ ਕੀ ਕਰਦੇ ਹੋ, ਕਿਉਂਕਿ ਹੁਣ ਕੱਲ ਸ਼ਾਮ ਨੂੰ ਪ੍ਰਚਾਰ ਪੰਜ ਵਜੇ ਬੰਦ ਹੋ ਜਾਏਗਾ, ਲਗਾਤਾਰ ਵੋਟਰਾਂ ਤੱਕ ਪਹੁੰਚ ਕੇ ਅਪੀਲ ਵੀ ਕਰ ਰਹੇ ਹੋ ਕਿ ਇਸ ਵਾਰ ਫਿਰ ਇੱਕ ਵਾਰ ਫਿਰ ਮੌਕਾ ਦੇ?
ਹਾਂਜੀ, ਪਿਛਲੇ ਪੰਜ ਸਾਲਾਂ ਦੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਮੇਰੇ ਲਈ ਦਰਵਾਜ਼ੇ ਖੁੱਲ ਰਹੇ ਨੇ। ਤਾਂ ਮੈਂ ਇਹ ਕਹਿੰਦੀ, ਪਹਿਲਾਂ ਵੀ ਇਹ ਕਹਿੰਦੀ ਸੀ ਕਿ ਪੰਜ ਸਾਲ ਨਹੀਂ ਕੰਮ ਕਰਾਂਗੇ, ਤੁਸੀਂ ਅਗਲੇ ਵਾਰੀ ਨਾ ਸਾਨੂੰ ਦਰਵਾਜ਼ਾ ਹੀ ਨਾ ਖੋਲਿਓ, ਵੋਟ ਹੀ ਨਾ ਪਾਇਓ। ਪਰ ਦਰਵਾਜ਼ੇ ਜਿਹੜੇ ਨਵੇਂ ਵਾਰਡ ਨੇ, ਉਹ ਸਾਡੇ ਪੁਰਾਣੇ ਵਾਰਡ ਦੇ ਕੰਮ ਦੇਖ ਕੇ ਇਹਨਾਂ ਦੇ ਵੀ ਸਾਰੇ ਦਰਵਾਜ਼ੇ, ਦਿਲ ਸਾਡੇ ਨਾਲ ਜੁੜ ਗਏ ਨੇ। ਆ ਦੇਖੋ, ਰਾਤ ਦੇ ਰਾਤ ਦੇ ਅੱਠ ਵਜੇ ਦਾ ਟਾਈਮ ਸੀ, ਅੱਠ ਵਜੇ ਦਾ ਟਾਈਮ ਸੀ, ਅਸੀਂ ਅੱਠ ਵਜੇ ਦਾ ਟਾਈਮ ਸੀ, ਅਸੀਂ ਸਾਢੇ ਅੱਠ ਵਜੇ ਤੋਂ ਵੀ ਬਾਅਦ ਪਹੁੰਚੇ ਹਾਂ, ਪਰ ਸਾਰੀਆਂ ਮੇਰੀਆਂ ਭੈਣਾਂ ਤੇ ਮੇਰੇ ਬਜ਼ੁਰਗ ਸਾਰੇ ਹੀ ਵੇਟ ਕਰ ਰਹੇ ਸੀਗੇ ਇੱਥੇ। ਇਹ ਪਿਆਰ ਹੈ।
ਤਾਂ ਉਮੀਦਵਾਰ ਬਹੁਤ ਨੇ, ਇੱਕ ਪਾਸੇ ਉਹ ਉਮੀਦਵਾਰ ਨੇ ਜਿਹੜੇ ਕੰਮ ਕਰਨ ਨੂੰ ਲੈ ਕੇ ਵਾਅਦੇ ਕਰ ਰਹੇ ਨੇ ਤੇ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਤੁਹਾਡੇ ਵਿਚਕਾਰ ਨੇ। ਤਾਂ ਕਿਸ ਤਰ੍ਹਾਂ ਦੇਖਦੇ ਹੋ, ਇੱਕੀ ਦਸੰਬਰ ਨੂੰ ਜਦੋਂ ਵੋਟ ਪਾਉਣ ਜਾਓਗੇ ਤਾਂ ਕੀ ਜ਼ਿਹਨ ਦੇ ਵਿੱਚ ਰਹੇਗਾ?
हम तो वोट ही नहीं कोई पानी है, आपको ही डालनी है।
तो वैसे ही प्यार है, अब वैसे ही प्यार हो गया।
ਜ਼ਿਆਦਾ ਹੀ ਪਿਆਰ ਪੈ ਗਿਆ ਹੁਣ ਤਾਂ, ਬਹੁਤ ਜ਼ਿਆਦਾ ਪਿਆਰ ਹੋ ਗਿਆ। ਅਸੀਂ ਤਾਂ ਪਾਣੀ ਇੱਥੇ ਹੀ ਹੈ, ਹਾਂ, ਆਮ ਪਾਰਟੀ ਨੂੰ ਹੀ ਪਾਣੀ।
ਅਸੀਂ उम्मी- उम्मीदवार इन इन्हीं की सब प्रशंसा सुन रहे हैं और अ, काम देखा हमने, जो भी काम किया ना, वो एक बारी जा- चले गए ना इनके पास तो इन्होंने काम पूरा करना है, इसीलिए हम तो इनके साथ ही हैं फिर।
ਵਾਰਡ ਸਾਡਾ ਅ, ਤਿਰਸਠ ਹੈ, ਤਾਂ ਮਨਿੰਦਰ ਕੌਰ ਘੁੰਮਣ ਇੱਥੋਂ ਦੇ ਅ, ਹੈ। ਸਾਨੂੰ ਪੂਰੀ ਉਮੀਦ ਹੈ ਇਹਨਾਂ ਤੇ ਵੀ ਸਾਡੇ ਜਿਹੜੇ ਕੰਮ ਵੈਸੇ ਤਾਂ ਹੁੰਦੇ ਹੀ ਆਏ ਆ, ਤਾਂ ਹੋਰ ਵੀ ਹੋਣਗੇ, ਕਿਉਂਕਿ ਇਹ ਆਮ ਪਾ- ਆਮ ਲੋਕਾਂ ਦੀ ਪਾਰਟੀ ਹੈ, ਸਾਨੂੰ ਲੱਗਦਾ ਸਾਡੀ ਆਪਣੀ ਪਾਰਟੀ ਹੈ। ਠੀਕ ਹੈ, ਵੋਟ ਤੇ ਸਪੋਰਟ ਸਾਡੀ ਇਹਨਾਂ ਨੂੰ ਹੈ ਜੀ।
ਵੋਟ ਤੇ ਸਪੋਰਟ?
ਤੁਹਾਨੂੰ ਹੀ ਪਾਣੀ ਹੈ ਜੀ। ਬੈਸਟ ਵੀ ਸੀ, ਮੈਂ ਕਿਹਾ ਜਿੱਤ ਕੇ ਵੀ ਇੱਥੇ ਆਣਗੇ, ਸਭ ਜਣੇ ਮੁਬਾਰਕ ਦੇਣਗੇ। ਹਮ ਇਹੀ ਚਾਹੁੰਦੇ ਹਾਂ ਕਿ ਆਪ
ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ।
ਤਾਂ ਲਗਾਤਾਰ ਜਿਹੜਾ ਵਾ ਡੋਰ ਟੂ ਡੋਰ ਪ੍ਰਚਾਰ ਚੱਲ ਰਿਹਾ ਵਾ। ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਜਿਹੜਾ ਵਾ ਘਰ ਘਰ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ। Aam Aadmi Party ਜਿੰਦਾਬਾਦ। ਤਾਂ ਡੋਰ ਟੂ ਡੋਰ ਪ੍ਰਚਾਰ ਦੀਆਂ ਇਹ ਤਸਵੀਰਾਂ ਜਿਹੜੀਆਂ ਵਾ ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਨਗਰ ਨਿਗਮ ਚੋਣਾਂ ਨੂੰ ਲੈ ਕੇ ਪ੍ਰਚਾਰ ਪੂਰੇ ਸਿਖਰਾਂ ਤੇ ਪਹੁੰਚ ਚੁੱਕਾ ਹੈ ਤੇ ਕੱਲ ਪ੍ਰਚਾਰ ਸ਼ਾਮ ਨੂੰ ਪੰਜ ਵਜੇ ਜਦੋਂ ਥੰਮੇਗਾ ਤਾਂ ਇੰਤਜ਼ਾਰ ਰਹੇਗੀ ਇੱਕੀ ਦਸੰਬਰ ਦੇ ਦਿਨ ਦੀ। ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੋਟਾਂ ਪੈਣਗੀਆਂ ਤੇ ਉਮੀਦਵਾਰ ਲਗਾਤਾਰ ਜਿਹੜਾ ਵਾ ਵੋਟਰਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਜਿਹੜਾ ਵਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਘਰ ਘਰ ਜਾ ਕੇ ਜਿਹੜੀਆਂ ਵਾ ਵੋਟਾਂ ਮੰਗੀਆਂ ਜਾ ਰਹੀਆਂ। ਪਰਿਵਾਰਿਕ ਮੈਂਬਰ ਵੀ ਪੂਰੇ ਡਟੇ ਹੋਏ ਹੋ, ਪੜ੍ਹਾਈ ਛੱਡ ਕੇ ਤੁਸੀਂ ਅੱਜ ਪਰਿਵਾਰ ਦੀ ਸਪੋਰਟ ਦੇ ਵਿੱਚ ਉਤਰੇ ਹੋਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ?
ਮਤਲਬ ਰਿਸਪੌਂਸ ਦੇਖ ਕੇ ਤਾਂ ਮੈਨੂੰ ਐਦਾਂ ਲੱਗ ਰਿਹਾ, ਰਿਸਪੌਂਸ ਦੇਖ ਕੇ ਤਾਂ ਮੈਨੂੰ ਐਦਾਂ ਲੱਗ ਰਿਹਾ ਕਿ ਅੱਜ ਅਸੀਂ ਆਲਰੇਡੀ ਜਿੱਤ ਚੁੱਕੇ ਹਾਂ, ਕਿ ਅੱਜ ਰਿਜ਼ਲਟ ਆ ਗਿਆ ਹੈ, and I am very happy, very happy to see ਜਿੰਨਾ ਰਿਸਪੌਂਸ ਔਰ ਜਿੰਨਾ ਰਿਵਾਰਡ ਔਰ ਲਵ ਸਾਨੂੰ ਮਿਲ ਰਿਹਾ ਹੈ। I am so happy, thank you so much.
Ki appeal ਕਰਦੇ ਹੋ ਲੋ- ਵੋਟਰਾਂ ਨੂੰ?
ਮੈਂ ਬਸ ਇਹੀ ਇਹੀ ਅਪੀਲ ਕਰਨਾ ਚਾਹੂੰਗੀ, vote for my mother, vote for development. Thank you.
ਜੀ ਬਿਲਕੁਲ, ਇਹ ਪਰਿਵਾਰਿਕ ਮੈਂਬਰ ਨੇ ਜਿਹੜੇ ਆਪਣੇ ਮਦਰ ਦੀ ਸਪੋਰਟ ਦੇ ਵਿੱਚ ਆਏ ਹੋਏ ਨੇ ਤੇ ਕਹਿ ਰਹੇ ਨੇ ਕਿ ਡਿਵੈਲਪਮੈਂਟ ਦੇ ਨਾਮ ਤੇ ਵੋਟ ਪਾਓ ਤੇ ਆਪਣੀ ਮਦਰ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।